ਤੂਫਾਨੀ ਨਹੀਂ ਖਿੱਚਦੀਆਂ ਹੁਣ ਇਹਦਾ ਮੂੰਹ ਨਹੀਂ ਕਰਦਾ।
Happy birthday to you.
ਤੂਫਾਨ।
ਇਹਨੇ ਖੜ ਕੇ ਕਰਨੀ, ਖੜ ਕੇ ਕਰਾ।
ਤੂਫਾਨ।
ਖੜ ਕੇ ਕਰਾਊਗਾ।
ਟਿੱਡੋ ਨੀ ਸਾਡੀ ਟਿੱਡੋ।
ਆ ਜਾਓ, ਇਦਾਂ ਕਰਕੇ ਕਰਕੇ ਕਹੂਗੀ ਬਸ। ਆ ਜਾਓ, ਖੜ ਕੇ ਕਰ ਲਓ।
ਉਹਦੇ ਉਧਰ।
ਤੂਫਾਨ।
ਪਾਣੀ।
ਤੂਫਾਨ।
ਸੋਹਣਾ ਵਾ।
ਬਸ ਪੁੱਤ, ਦਸ ਮਿੰਟ ਦੇ।
ਉੱਤੇ।
Happy birthday.
Happy birthday ਹੋ ਗਿਆ।
ਹੈਪੀ ਬਰਥਡੇ ਕਰੀ। ਆ ਜਾਓ, ਆ ਜਾਓ ਕਰੀ। ਇੱਥੇ ਫੜ ਲਓ। ਆ ਦੇ, ਇੱਧਰ ਫੜੋ, ਇੱਧਰ ਇੱਧਰ ਦੀ ਦੂਜੇ ਪਾਸੇ ਵੀ।
ਹੁਣ ਇਹਨੂੰ ਕਿਸੇ ਹੋਰ ਤਾਂ ਉਹਦੇ ਕੋਲ ਨਾ ਲੈ ਕੇ
ਹੈਪੀ ਬਰਥਡੇ।
ਤੂਫਾਨ।
ਨਹੀਂ, ਮੈਨੂੰ ਉਹਨੂੰ ਤਾਂ ਕੋਈ ਚੱਕਰ ਨਹੀਂ।
ਓਕੇ, ਠੀਕ ਹੈ।
ਜ਼ਿਆਦਾ ਕਲੋਜ਼ ਅਪ ਨਾ ਕਰਿਓ।
ਮਾਸਕ ਦਵਾਂ?
ਨਾ ਨਾ।
ਹਾਂ।
ਨਾ, ਮਾਸਕ ਕਿਉਂ ਦੇ।
ਛੱਤ ਤੇ ਫੋਕਸ ਕਰ ਦਿਓ।
ਪੂਰੀ YouTube video ਬਣਾ ਦਿਓ ਬਈ। ਇਹ ਸਾਡੀ ਡੈਕੋਰੇਸ਼ਨ ਹੈ।
ਤੁਸੀਂ ਮਾੜਾ ਮਾੜਾ ਮੂੰਹ।
ਲਾਈਟ ਦੇਖਿਓ, ਸਹੀ ਆ ਰਹੀ ਹੈ, ਨਹੀਂ ਆ ਰਹੀ?
ਲਾਈਟ ਸਹੀ ਹੈ।
ਗੁੱਗਲੋ।
ਥੋੜੀ ਐਡੀਟਿੰਗ ਕਰਨੀ ਮੈਂ।
ਜਿਹਦਾ ਬਰਥਡੇ ਬਾਸੀਆਂ ਤੇ ਜਾਂਦਾ।
ਗੋਲੂ।
ਮੋਤੀਆਂ ਲਾ ਤੇ ਲਾਓ।
ਮੈਂ ਲਾਉਂਦੀ।
ਪਹਿਲਾਂ ਹੀ ਤਿਆਰ ਹੋ ਗਈ ਮਾਮੀ।
ਇਹਦੀ ਫੋਟੋ ਤਾਂ ਖਿੱਚੋ, ਕੇਕ ਦੀ ਫੋਟੋ ਫਸਟ।
ਨਾ ਨਹੀਂ।
ਸੋਹਣੀ ਸੋਹਣੀ ਖਿੱਚ।
ਨਾ ਨਹੀਂ।
ਉੱਤੇ ਇੱਕ ਨੰਬਰ ਲਾ ਦੋ ਨਾ, ਉਹ ਫਸਟ ਲਿਖਿਆ।
ਉਹ ਇੱਕ ਨੰਬਰ ਨਹੀਂ ਲਿਆਂਦਾ?
ਇੱਕ ਨੰਬਰ ਲਿਆਵਾਂ ਫਿਰ।
ਉਹ ਨਹੀਂ ਲਿਆਂਦਾ।
ਚਲੋ ਜੀ।
ਲਾਲਾ ਤੇ ਕਿੰਨੀਆਂ ਲਾਉਣੀਆਂ? ਚਾਰ ਪੰਜ?
ਇੱਕੋ ਇੱਕੋ ਹੀ ਲਾਵਾਂਗੇ, ਇੱਕੋ ਹੀ।
ਇੱਕੋ ਹੀ।
ਹਾਂ, ਸੈਂਟਰ ਤੇ ਲਾ
ਉਹ ਫੜੇ, ਇਹਨੂੰ ਫੜੇ।
ਦੋ ਤਿੰਨ ਫੋਟੋਆਂ ਲੈ ਲਈਆਂ ਸੀ ਕੇਕ ਦੀਆਂ ਸੋਹਣੀ ਸੋਹਣੀ।
ਲੈ ਲਿਆ, ਲੈ ਲਿਆ।
ਚਲੋ ਸਾਰੇ ਲਾਓ ਤਾੜੀਆਂ।
ਚਲੋ ਤੁਸੀਂ ਟੈਕ।
ਉਹ ਦੇਖ ਲਾਉਂਦਾ ਤਾੜੀਆਂ।
ਚਲੋ ਗਿੱਧਾ ਪਾਓ ਬਈ।
ਗਿੱਧਾ ਪਾਓ ਕੁੜੀ। Happy birthday to you, happy birthday to you, happy birthday Toofan Singh.
ਪੁੱਤ, ਤੂੰ ਕਹਿ thank you, thank you ਕਰ।
Thank you.
ਚਲੋ ਕੇਕ ਨੂੰ ਖਿਲਾਓ ਤੁਹਾਨੂੰ।
thank you ਐਵਰੀਵਨ ਕਹੇ।
ਫੂਕ ਮਰਾਈਏ, ਚਲੋ ਫੂਕ ਮਰਾਓ।
ਤੂਫਾਨ।
ਤੂਫਾਨ ਤੋਂ।
ਗਿੱਧਾ ਪਾਓ, ਗਿੱਧਾ ਪਾਓ।
ਫੂਕ ਮਾਰਨੀ ਹੈ ਪੁੱਤ।
ਫੋਕੇ ਨਿਕਲ ਗਈ ਫੂਕ।
ਕਦੇ ਨਹੀਂ ਜੀ।
ਫੂ ਕਰ ਦੇ।
ਕਦੇ ਇਦਾਂ ਕਦੇ।
ਸਹੀ ਹੈ ਜੀ, ਕਿਉਂਕਿ ਚਾਨਣ ਥੋੜਾ ਜਿਹਾ ਜ਼ਿਆਦਾ।
ਓਕੇ, ਫੂਕ ਮਾਰਤੀ। ਆ ਕਰ ਦੋ, ਆਏ ਕਰੋ, ਦੇਖੀ ਤੂਫਾਨ, ਆਏ ਕਰੋ ਇੱਥੇ।
ਕਮਾਰੀਏ ਫੂਕ।
ਹਾਂਜੀ, birthday
To you, happy birthday to you, happy birthday Toofan Singh, happy birthday to you, happy
Happy birthday
to you, happy birthday to you, happy birthday Toofan Singh, happy birthday. Clapping.
ਖਾ ਲਾ ਉੱਤੇ, ਸਵਾਦ ਆ।
ਖਾਣਾ।
ਚਾਕਲੇਟ ਵੀ ਚੈੱਕ ਕਰਾਓ।
ਨਾ ਨਾ। ਨਾ, ਆ ਲੋ।
ਹੁਣ ਉਹਨੂੰ ਚਾਕਲੇਟ।
ਖਾਣਾ।
ਹਲੋ।
ਆ ਲੋ। ਨਹੀਂ।
ਟਿਸ਼ੂ ਦੇ ਬਾਈ।
ਮੈਨੂੰ ਲੱਗਦਾ ਟਿਸ਼ੂ ਖਤਮ ਹੋ।
ਨਹੀਂ, ਔਰ ਹੀ ਪਿਆ ਉਹ- ਉਹਦੇ ਤੇ ਬੋਤਲਾਂ ਤੇ ਪਿਆ ਵੀਰੇ।
ਤੂਫਾਨ ਪਤਾ।
ਗੁਗਲੀਏ।
ਕੱਪੜਾ ਲਾ ਲੈ, ਕੱਪੜਾ ਲਾ ਲੈ।
ਅਰੇ ਹਾਂ, ਮੂੰਹ ਸਾਫ਼ ਕਰੋ।
ਸੋਹਣੀਏ।
ਤੂਫਾਨ।
ਸਾਡੀ ਹੋਇਓ।
ਕੋਈ ਗੱਲ ਨਹੀਂ।
ਤੂਫਾਨ।
ਟਿੱਡੋ।
ਉਹ ਸੁਖਮਨ ਨੂੰ ਦੇਖੀ ਜਾਂਦਾ।
ਚਲੋ ਭੁੱਲੀਆਂ ਹੋ ਤਾਂ ਬਦਲੋ ਬਦਲੋ ਸੀਟਾਂ। ਦੇਖਿਆ ਸਹੀ ਹੈ ਇਸ ਵਾਰ।
ਸਹੀ ਹੈ, ਸਹੀ ਹੈ, ਦੁਬਾਰਾ। ਸਹੀ ਸਹੀ ਕਰ ਲਿਆ ਕਰ, ਇੱਕ ਦੋ ਕਲਿੱਕ ਕਰ ਲਿਆ ਕਰ।
ਇੱਕ ਆ ਗਈ, ਸ਼ੁਕਰ ਮਨਾ।
ਕਰ ਹੁਣ ਵੀ ਸਹੀ ਗੱਲ ਹੁੰਦਾ।
ਹੁਣ ਬਣਾਓ ਜੀ।
ਤੂਫਾਨ, thank you ਬੋਲੋ ਪੁੱਤ, thank you, ਧੰਨਵਾਦ, ਧੰਨਵਾਦ ਕਹਦੇ, ਧੰਨਵਾਦ।
ਚਲੋ।
ਉਹ ਲਓ ਪਲੇਟਾਂ। ਮੈਂ ਗਿਫਟ ਕਿੱਥੇ ਆ?
ਆਵੇ।
ਹਾਂ, ਥੱਲੇ ਥੱਲੇ। ਮੇਰਾ ਵੀ ਇਹੀ ਹੈ, ਸਾਂਝਾ ਸਾਂਝਾ ਸਾਡੇ ਦੋਨਾਂ ਦਾ।
ਗੁਗਲੋ। ਨਹੀਂ, ਇਹ ਵੀਰੇ ਦਾ।
ਸਾਂਝਾ ਆਪਣਾ।
ਮੀ ਮੀ ਨਾ ਨਾ ਨਾ।
ਤੂਫਾਨ ਬੀਬੀ।
ਹਾਂ, ਮੰਮਾ ਕੋ ਆ ਜਾਓ, ਆ ਜਾਓ ਮੰਮਾ ਕੋ।
ਆ ਪਾ।
ਮੰਮਾ ਕੋ ਆ ਜਾ, ਮੰਮਾ ਆ ਪੁੱਤ, ਮੰਮਾ ਕੋ ਵੀ ਬਹਿ ਜਾ ਕਰ ਕਿਸੇ ਦੋ ਝੱਟ। ਹਲੋ।
ਦੋ ਪਲ।
ਆ ਜਾ, ਇਹ ਆ ਲੋ, ਖਿੱਚ ਕੇ ਤੋੜਨਾ ਨਹੀਂ।
ਇਹਨੂੰ ਥੋੜਾ ਪਿੱਛੇ ਕਰ ਦੋ, ਅਹ ਪਿੱਛੋਂ ਖਿੱਚ ਕੇ ਥੋੜੀ ਪਿੱਛੇ ਨੂੰ ਕਰ ਦੋ।
ਸਹੀ ਹੈ।
ਗੋਲੂ।
ਤਾੜੀਆਂ ਮਾਰੋ, ਤਾੜੀਆਂ।
ਗਿੱਧਾ ਪਾਓ ਕੁੜੀਓ, ਗਿੱਧਾ ਪਾਓ ਕੁੜੀਓ, ਗਿੱਧਾ ਪਾਓ ਕੁੜੀਓ, ਸਾਡੇ ਤੂਫਾਨ ਦਾ ਵਿਆਹ। ਗਿੱਧਾ ਪਾਓ, ਗਿੱਧਾ ਪਾਓ ਕੁੜੀਓ, ਸਾਡੇ ਕਾਕੇ ਦਾ ਵਿਆਹ। ਗਿੱਧਾ
ਚਲੋ ਹੁਣ ਤੁਸੀਂ ਹਰਜੀਤ।
ਓ।
ਥੱਲੇ ਬਹਿ ਗਈ ਵਿੱਚੋਂ ਸਿੱਧਾ ਫੋਨ ਕਰਕੇ।
ਤੂਫਾਨ।
ਪਾਪੇ ਨੂੰ ਦੇਖੋ, ਫੋਟੋ ਕੌਣ ਖਿੱਚ ਰਿਹਾ? ਕਿੱਧਰ ਦੇਖਾਂ ਪਹਿਲਾਂ? ਵੀਰੇ ਕਣੀ ਦੇਖੋ ਪਹਿਲਾਂ, ਉੱਧਰ ਫਿਰ ਇੱਧਰ, ਪਹਿਲਾਂ ਉੱਧਰ, ਇੱਕ ਮਿੰਟ, ਪਹਿਲਾਂ ਉੱਧਰ। ਵੀਰੇ YouTube YouTube ਤੋਂ ਬਣਾ ਰਹੇ ਨੇ।
ਤੂਫਾਨ। ਤੂਫਾਨ,
ਹਾਂ, ਵੀਰੇ ਕਣੀ ਦੇਖੋ, ਆ ਵੀਰੇ ਕਣੀ।
ਨੋਨੀ।
ਇੱਧਰ ਦੇਖੋ।
ਕਾ ਚਲੋ ਨਾ ਪੁੱਤ ਮੇਰਾ। ਚਲੋ ਆ ਗਿਆ, ਹੁਣੇ ਚੁੱਕਦਾ ਬਾਬਾ।
Thank you.
ਕੱਲੇ ਕੱਲੇ ਨਹੀਂ ਖਿਚਾ ਲਓ।
ਮੁੰਡਾ ਰੋਣ ਲੱਗ ਗਿਆ।
ਓਏ
ਹਾਏ ਨੀ।
ਆ ਜਾ।
ਓਏ ਨੀ, ਆ ਮਾਮੀ ਨਾਲ, ਮਾਮੀ ਨਾਲ ਆ ਜਾ।
ਹਾਂਜੀ ਬੱਚਾ।
ਸੋਹਣਾ।
ਉਹਨੂੰ ਨੀਂਦ ਆਉਂਦੀ ਆ, ਉਹਦੀ ਅੱਖਾਂ ਨੀਂਦ।
ਨੀ ਆਈ, ਨੀ ਨੀ ਆਈ, ਨੀ ਨੀ ਆਈ ਆ, ਨੀ ਨੀ ਆਈ ਆ।
ਇੰਨੀ ਨੀ ਨੀ ਆਈ ਆ।
Happy birthday to you, happy birthday, happy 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 birthday.
Toofan Singh ਦੀ ਮਾਸੀ ਜੀ ਤੇ ਮਾਮੀ ਜੀ।
ਸਹੀ।
ਹਾਏ ਬਸ ਸਨੈਪ ਵੀ ਬਣਾਉਣੀ ਆ, ਹਾਏ ਡਾਂਸ ਵੀ ਕਰਨਾ ਆਪਾਂ ਨੇ।
ਫੋਟੋ।
ਹਾਂ, ਇਹ ਸ਼ੀਸ਼ਾ ਸਾਫ਼ ਕਰਨਾ ਇਹ।
ਬਸ ਫੋਟੋ ਕੈਮਰੇ ਚ ਆਉਣੀ ਆ।
ਤੁਸੀਂ ਮਾੜੇ ਦੇ ਸਾਈਡ।
ਮੇਰੀ ਵੀਡੀਓ ਤਾਂ ਆਉਣਾ ਜ਼ਰੂਰੀ ਸੀ। ਪਰਾਂ ਹੋਵੋ, ਪਰਾਂ ਹੋਵੋ ਦੀਦੀ।
ਕੌਲੀਆਂ ਮੋਟੀਆਂ ਆ।
ਮੈਂ ਗਈ ਤੇ ਆਈ।
ਕਿੰਨੇ ਜਾਣੇ ਆਪਾਂ? ਇੱਕ, ਦੋ, ਤਿੰਨ, ਚਾਰ।
ਤੁਸੀਂ ਇੱਕ ਵਾਰ ਇੱਕ ਚ ਕੱਟ ਕਰ ਲੈਂਦੇ, ਫਿਰ ਥੋੜਾ ਈਜ਼ੀ ਹੋ ਜਾਂਦਾ।
ਹੈਗਾ ਤੇਰੇ ਕੋਲ ਟਾਈਮ ਹੁਣ? ਲੈ ਬਣਾ ਲਾ।
ਮੈਨੂੰ ਕੱਟਣੇ
ਸਾਢੇ ਦਸ ਵਜੇ ਨਿਕਲ ਜਾਣਾ। ਕਿੰਨੇ ਟਾਈਮ ਹੋਇਆ?
ਸਹੀ ਹੈ।
ਲੈ ਲਾ ਦੇ।
ਹਾਂਜੀ ਹਾਂਜੀ।
ਪਹਿਲਾਂ ਮੈਂ ਤੂਫਾਨ ਸਿੰਘ ਦੀ ਫੋਟੋ ਲਵਾਉਣ ਲੱਗੀ ਸੀ ਕੇਕ ਤੇ, ਫਿਰ ਮੈਂ ਸੋਚਿਆ, ਮੈਂ ਕਿਹਾ ਛੱਡੋ, ਫਿਰ ਮੈਂ ਕਿਹਾ ਜੀ ਜਿਹਾ ਨਹੀਂ ਕਰਦਾ ਹੁੰਦਾ ਫੋਟੋ ਜੀ ਕੱਟਣ ਨੂੰ।
ਹਾਂਜੀ।
ਮੈਂ ਕਿਹਾ ਚੱਲ ਰਹਿਣ ਦੋ।
ਨਹੀਂ, ਇਦਾਂ ਠੀਕ ਹੈ।
ਹਾਂ, ਉਹ
ਵਹਿਮ ਵੀ ਬਹੁਤ ਕਰ ਜਾਂਦੇ ਨੇ ਬਾਅਦ ਚ।
ਨਾ, ਵਹਿਮ ਤਾਂ ਨਹੀਂ ਕਰਦੇ, ਪਰ ਉਦਾਂ ਹੀ।
ਇੰਨਾ ਤਾਂ ਹੋ ਕੇ ਤਿਆਰ ਹੋਈ ਆ ਮੈਂ, ਨਹੀਂ ਉਹਨੇ ਚੇਂਜ ਕਰਦੀ ਮੈਂ ਤਾਂ ਹਜੇ।
ਮੈਂ ਤਾਂ ਆਪ ਨਹੀਂ।
ਹੋਰ ਕਿਤਨੇ
ਓ ਕੇਕ ਤਾਂ ਮੈਥੋਂ ਥੋੜਾ ਟੇਢਾ ਟੇਢਾ ਪੈ ਰਿਹਾ ਵਾ, ਚੋ ਕੋਈ ਨਾ, ਢਿੱਡ 'ਚ ਹੀ ਜਾਣਾ।
ਤੇ ਚੱਕ ਲੈ ਫਿਰ।
ਫੜਿਓ ਫੜਿਓ ਫੜਿਓ, ਮੈਂ ਕੇਕ ਚੱਕਿਆ, ਚੱਕੀ ਜਾਓ ਕੇਕ। ਸਪੂਨ ਸਪੂਨ ਲੈਣਾ ਸੀ ਨਾ, ਮੈਂ ਸਪੂਨ ਦਿੰਨੀ ਆ ਤੁਹਾਨੂੰ।
ਨਹੀਂ, ਤੂੰ ਖਾ ਲਾ ਪਹਿਲਾਂ, ਤੂੰ ਫ੍ਰੀ ਹੋ।
ਖਾਓ ਖਾਓ ਸਾਰੇ। ਮੇਰੇ ਹੱਥਾਂ ਦਾ ਕੀ ਹਾਲ ਬਣ ਗਿਆ ਆ। ਚੱਕੋ ਸਾਰੇ।
ਆ ਪਈ।
ਤੁਹਾਡਾ ਸਾਰਿਆਂ ਦਾ ਫੇਵਰੇਟ ਕੇਕ ਆ ਚਾਕਲੇਟ ਕੇਕ। ਸਾਰਿਆਂ ਨੂੰ ਪਸੰਦ ਹੈ? ਤੁਹਾਨੂੰ ਪਸੰਦ ਹੈ?
ਹਾਂਜੀ।
Everybody like it.
ਮੈਂ ਤਾਂ ਵੱਡੀ ਪਲੇਟ 'ਚ ਬਹਿ ਕੇ ਖਾਊਂਗੀ।
ਆ ਤੇਰੇ ਆ ਤੇਰੇ ਹੀ ਆ ਸਾਰਾ।
ਆਹ ਸਾਰਾ ਤੇਰੇ ਹੀ ਪਿਆ।
ਐਂਡ ਤੇ ਜਿਹੜਾ ਬਚੂਗਾ ਸਾਰਾ ਤੇਰਾ।
ਲੈ, ਕੱਪੜੇ ਵੀ ਬਦਲ ਲੈ।
ਹੋਰ।
ਕਿੰਨੇ ਹੋ ਗਏ ਬੰਦੇ? ਕਿੰਨੇ ਰਹਿ ਗਏ?
ਲੈ ਲਓ ਯਾਰ।
ਓਹੋ, ਕਿੰਨੇ ਰਹਿ ਗਏ ਦੇਖਿਓ।
ਤਿੰਨ ਰਹਿ ਗਏ ਅਹ ਬਸ ਕੰਪਲੀਟ ਹੈ ਜੀ।
ਅਹ ਨਿਸ਼ਾਨ ਦਾ ਹੋ ਗਿਆ ਅੱਜ?
ਹੂੰ।
ਮੇਰਾ ਰਹਿ ਗਿਆ।
ਤੁਹਾਡਾ ਹੋ ਗਿਆ?
ਇਹਦਾ ਵੀ ਹੋ ਗਿਆ, ਹਾਂਜੀ।
ਮੇਰਾ ਨਿਸ਼ਾਨ ਦਾ ਇੱਕ ਜਣਾ ਘੱਟ ਹੈ।
ਮੈਂ
ਹਾਂ, ਨਿਸ਼ਾਨ ਦਾ ਪਾ ਦੋ।
ਲੈ ਪਾ ਤਾਂ ਲੈਤਾ ਵੀਰੇ ਦਾ।
ਕਿਵੇਂ? ਇੱਕ ਤੁਹਾਡਾ ਤੁਹਾਡਾ ਨਿਸ਼ਾਨ ਦਾ, ਇੱਕ ਮੇਰਾ, ਚਾਰ ਹੋ ਗਏ।
Thank you.
ਤੁਹਾਨੂੰ ਕਿਵੇਂ ਲੱਗਿਆ ਤੂਫਾਨ ਸਿੰਘ ਦੇ ਬਰਥਡੇ ਤੇ ਸੈਲੀਬ੍ਰੇਸ਼ਨ ਕਰਕੇ?
ਬਹੁਤ ਵਧੀਆ ਲੱਗਿਆ। ਮੈਂ ਤਾਂ ਕੱਲ ਦੀ ਤਿਆਰੀਆਂ ਕਰਨ ਲੱਗੀ ਹੋਈ ਹਾਂ। ਮੈਂ ਮੈਂ ਬਹੁਤ ਵਧੀਆ ਲੱਗਿਆ।
ਇਹ ਤੁਹਾਡਾ ਕਦੋਂ ਵਲੌਗ ਅਪਲੋਡ ਹੋਇਆ ਵੈਸੇ?
ਇਹ ਹੋਊਗਾ ਦੋ ਦੋ ਕੁ ਮਹੀਨੇ ਤੱਕ ਤਾਂ ਹੋ ਹੀ ਜਾਊਗਾ।
ਨਹੀਂ, ਇਹ ਤੁਹਾਡਾ ਬਲੌਗ ਆਈ ਪ੍ਰੋਮਿਸ ਸੱਤ ਤਰੀਕ ਨੂੰ ਹੋ ਜਾਣਾ।
ਦੇਖਦੇ ਆਂਗੇ।
ਅੱਜ ਹੀ ਹੋ ਜਾਣਾ, ਅੱਜ ਸੱਤ ਤਰੀਕ ਹੈ ਨਾ, ਰਾਤ ਨੂੰ ਹੀ ਹੋ ਜਾਣਾ।
ਅੱਜ ਓਕੇ, ਦੇਖੋ ਅੱਜ ਹੁੰਦਾ ਕਿ ਨਹੀਂ। ਵੈਸੇ ਮੈਨੂੰ ਲੱਗਦਾ ਵੀ ਦੋ ਕੁ ਮਹੀਨੇ ਤੱਕ ਤਾਂ ਆ ਜਾਊਗਾ।
ਤੁਸੀਂ ਬਰਥਡੇ ਤੇ ਕੋਈ ਸ਼ਾਇਰੀ ਕਰ
ਜਿਵੇਂ ਜਿਵੇਂ ਲੰਡਨ ਵਾਲਾ ਵਲੌਗ ਡੇਢ ਮਹੀਨੇ ਤੱਕ ਆਇਆ ਸੀਗਾ, ਉਵੇਂ ਵੀ ਸ਼ਾਇਦ ਦੋ ਕੁ ਮਹੀਨੇ ਤੱਕ ਆ ਜਾਵੇ।
ਹੁਣ ਤੁਸੀਂ ਕੋਈ ਸੁਣਾਉਣਾ ਚਾਹੋ ਸਾਨੂੰ ਬਰਥਡੇ ਤੇ?
ਤੁਸੀਂ ਇੱਧਰ ਕੁਝ ਕਹਿਣਾ ਚਾਹੁੰਦੇ ਹੋ?
ਹੈਰੀ?
ਹਾਂਜੀ।
ਹਾਂਜੀ, ਫੋਨ ਛੱਡ ਦੋ, ਬਹੁਤ ਯੂਜ਼ ਕਰਦੇ।
ਇਹ ਬਸ ਸਤਿ ਸ੍ਰੀ ਅਕਾਲ ਕਹਿਣਾ ਚਾਹੁੰਦਾ।
ਸਤਿ ਸ੍ਰੀ
ਇਹ ਕਹਿੰਦਾ ਸਤਿ ਸ੍ਰੀ ਅਕਾਲ। ਸੋਹਣਾ ਲੱਗਦਾ ਯਾਰ ਇਹ ਤਾਂ ਅੱਜ ਹੈਰੀ।
ਲੈ ਹੋਰ ਮੇਰਾ ਭਰਾ ਸੋਹਣਾ ਨਹੀਂ? ਬਥੇਰਾ ਸੋਹਣਾ ਸੁੱਖਣਾ, ਤੁਹਾਡੇ ਤੋਂ ਤਾਂ ਸੋਹਣਾ ਹੀ ਆ ਮੇਰਾ ਭਰਾ। ਧਿਆਨ ਨਾਲ ਜਾਈ। ਅਸੀਂ ਸੁਖਮਨ ਨੂੰ ਚੱਲੇ ਛੱਡਣ, ਸ਼ੂਜ਼ ਪਾ ਲਾ। ਸਾਡੇ ਹਨੇਰਾ ਆ ਬਾਹਰ। ਮੈਂ ਚੱਲਾਂ ਨੀਚੇ, ਤੁਸੀਂ ਆ ਜਾਓ।
ਹਾਂ, ਗੇਟ ਖੋਲ ਕੇ ਉਹਨੂੰ ਰੋਕ ਕੇ ਆ।
ਆ ਜਾ ਸੁਖਮਨ, ਛੱਡ ਜੂ ਤੈਨੂੰ ਗੱਡੀ ਵਾਲਾ ਭਾਈ।
B R ਉੱਨੀ P W K.
ਆ ਜਾ, ਹੌਲੀ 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 ਹੌਲੀ, ਨਾ ਉਤਰ ਨਾ ਉਤਰ, ਹੌਲੀ ਹੌਲੀ। ਹਾਂ ਹਾਂ, ਓਕੇ ਬਾਏ। ਇੱਕ ਸਵਾਰੀ ਹੋਰ ਆ ਨਾਲ। ਸ਼ੁਕਰ ਆ ਸਵਾਰੀ ਦੀ ਗੋਦੀ ਤੇ ਨਾ ਬਹਿ ਗਈ ਜਾ ਕੇ। ਹਨੇਰੇ 'ਚ ਪਤਾ ਵੀ ਨਹੀਂ ਸੀ ਲੱਗਣਾ ਸੀ ਬੁੜੀ ਆ। Bye bye bye.